ਪੰਜਾਬ ਦੇ, ਦੇਸ਼ ਦੇ ਹਾਲਾਤ ਜੋ ਬਣੇ ਆ, ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ। ਇੱਕ ਪਾਸੇ ਅਸੀਂ ਆਪਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ, ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ, ਟੈਰਰਿਜ਼ਮ ਦੇ ਖਿਲਾਫ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਡਰਾਮਾ, ਨੌਟੰਕੀ ਤੋਂ ਸਿਵਾਏ ਕੋਈ ਕੰਮ ਨਹੀਂ ਰਹਿ ਗਿਆ। ਕੱਲ ਇਹ ਐਡੇ ਬੇਸ਼ਰਮ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ 'ਚ ਹੱਥ ਖੜੇ ਕਰਕੇ ਮੁੜੇ ਆ ਬੀਬੀਐਮਬੀ ਦੇ ਮਸਲੇ 'ਚ, ਪਾਣੀ ਦੇਣ ਦੇ ਮਸਲੇ 'ਚ। ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ। ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ। ਪਿਛਲੇ 3 ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ। ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਦੇਣਾ ਹੈ, ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ। ਮੈਂ ਇਹ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕਿ ਠੀਕ ਹੈ, ਬੜਾ ਗੰਭੀਰ ਮੁੱਦਾ ਹੈ, ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨੂੰ ਪਾਣੀਆਂ ਦੀ ਲੋੜ ਹੈ, Punjab doesn't have a drop of water to share, ਮਗਰ ਸਿਰਫ ਤੇ ਸਿਰਫ ਨੌਟੰਕੀ ਸਿਆਸਤ, ਡਰਾਮੇਬਾਜ਼ੀ ਤੱਕ ਸੀਮਿਤ ਹੋ ਕੇ ਰਹਿ ਜੂ ਕੰਮ। ਪਹਿਲਾਂ ਤੁਸੀਂ ਤਾਲੇ ਲਾਏ ਬੀਬੀਐਮਬੀ, ਚਲੋ ਕੁਝ ਨਹੀਂ ਬੋਲੇ ਅਸੀਂ ਕਿ ਤਾਲੇ ਲਾਤੇ, ਸੀਐਮ ਨੇ ਵਿਜ਼ਿਟ ਕਰਤੀ। ਪਤਾ ਹੀ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ, ਜ਼ੀਰੋ ਮੁੱਲ ਹੈ। ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ ਇੱਕ ਮਿੰਟ 'ਚ। ਉੱਥੇ ਕਹਿਤਾ, ਨਹੀਂ, ਅਸੀਂ ਤਾਂ ਪੰਜਾਬ ਪੁਲਿਸ ਲਾਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ। ਉਹਨਾਂ ਨੇ ਵੀ ਕਹਿਤਾ, ਹਾਂ ਭਾਈ, ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤੇ ਠੀਕ ਹੈ। ਅੱਜ ਨਵਾਂ ਡਰਾਮਾ ਸ਼ੁਰੂ ਕਰਤਾ ਹਰਜੋਤ ਬੈਂਸ। ਹਰਜੋਤ ਬੈਂਸ ਬੜਾ ਵੱਡਾ ਡਰਾਮੇਬਾਜ਼ ਹੈ। ਜਦੋਂ ਕੇਜਰੀਵਾਲ ਲਈ ਧਰਨਾ ਮਾਰਿਆ ਸੀ, ਉਹ ਵੀਡੀਓ ਮੈਂ ਸ਼ੇਅਰ ਕਰੂੰਗਾ, ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ।